ਪਿਛਲੀ ਗਣੀ ਅਕਾਲੀ ਗੱਲ ਦੇ ਕੁਝ ਆਗੂ ਜਿਨ੍ਹਾਂ ਨੂੰ ਬਾਗੀ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਉਹਨਾਂ ਵੱਲੋਂ ਸ੍ਰੀ ਕਾਲਕਟਖ ਸਾਹਿਬ ਨਾਮ ਤੇ ਇੱਕ ਪੱਤਰ ਲਿਖਿਆ ਗਿਆ ਜਿਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਅਕਾਲੀ ਦਲ ਦੀ ਸਰਕਾਰ ਵੱਲੋਂ ਜੋ ਵਿਅਦਿ ਦੀ ਦੇ ਮਾਮਲੇ ਨਾਲ ਸੰਬੰਧਤ ਜਿਹੜੀਆਂ ਗੱਲਾਂ ਸੀ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਵੀ ਉਸ ਸਮੇਂ ਭਾਈਵਾਲ ਸੀ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਉਹਨਾਂ ਨੇ ਜਿਹੜਾ ਕੀ ਪੂਰਾ ਜਾਂ ਲਾਇਆ ਕਿ ਇਹਨਾਂ ਦੀ ਗਵਾਈ ਇਹ ਸਾਲ ਕੁਝ ਹੋਇਆ ਤੋਂ ਉਸ ਤੋਂ ਬਾਅਦ ਹਰਤਖਸਰ ਸਾਹਿਬ ਨੇ ਇਸ ਦੀ ਬਾਰੇ ਵਿੱਚ ਜੋ ਜਾਣਕਾਰੀ ਮੰਗੀ ਸਪਸ਼ਟੀਕਰਨ ਮੰਗਿਆ ਉਹ ਸੁਖਵੀਰ ਸਿੰਘ ਬਾਦਲਿਕ ਨਮਣੀ ਸੇਵਾਦਾਰ ਦੇ ਵਜੋਂ ਹਰਤਖਸਰ ਸਾਹਿਬ ਪਹੁੰਚ ਕੇ ਉਹਨਾਂ ਨੇ ਉਹੜਾ ਸਪਸ਼ਟੀਕਰਨ ਦਿੱਤਾ ਇਹ ਕਿੱਠੀ ਦੇ ਬਾਰੇ ਵਿੱਚ ਰਵਾ ਪੈਂਡ ਤੇ ਕਿ ਇਹਨੂੰ ਜਨਤਕ ਕੀਤਾ ਜਾਵੇ ਉਹ ਜਨਤਕ ਵੀ ਹੋ ਤੋ ਉਸ ਤੋਂ ਬਾਅਦ ਹਰਤਖਸਰ ਸਾਹਿਬ ਦੇ ਸਰਮਾ ਸਰਕਾਰਜੋ ਜਥੇਦਾਰ ਸਾਹਿਬ ਨੇ ਅ ਪੰਚ ਸਿੰਘ ਸਰਵਾਨ ਦੇ ਨਾਲ ਜੋ ਮੀਟਿੰਗ ਕੀਤੀ ਆ ਉਸ ਦੀ ਤਾਰੀਖ ਜਿਹੜੀ ਆ 30 ਤਰੀਕ ਮਿਤੀ ਗਈ ਮਿਤੀ ਗਈ ਆ ਸੋ ਇਸ ਤੋਂ ਪਹਿਲਾਂ ਸੁਵਿਕ ਸਿੰਘ ਬਾਦਲ ਨੇ ਆਪਣੇ ਆਪ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਭੇ ਕਰਦੇ ਆ ਜ਼ਿੰਮੇਵਾਰੀਆਂ ਤੋਂ ਲਾਭੇ ਹੁੰਦੇ ਆ ਉਹਨਾਂ ਨੇ ਬਲਵਿੰਦਰ ਸਿੰਘ ਭੁੰਦੇ ਜਿਹੜੇ ਕਿ ਸੀਨੀਅਰ ਜਿਹੜੇ ਆਗੂ ਨੇ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਜਿਹੜਾ ਨਿਯੁਕਤ ਕਰ ਦਿੱਤਾ ਗਿਆ ਸੋ ਇਹ ਚੰਗੀ ਗੱਲ ਆ ਮੈਨੂੰ ਮੈਂ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਦਾ ਜ਼ਾਹਰ ਕਰਦਾ ਕਿ ਇੱਕ ਸਿੱਖ ਦਾ ਅਕਾਲ ਤਖਤ ਸਾਹਿਬ ਦੇ ਸਾਮਣੇ ਪੇਸ਼ ਹੋਣਾ ਨਿਮਰਮ ਸੇਵਾ ਕੋਲੋਂ ਪੇਸ਼ ਹੋਣਾ ਆਪਣੀਆਂ ਉਹਦੇਦਾਰੀਆਂ ਤੇ ਆਪਣੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਜਾਂ ਕੋਈ ਵੱਡਾਪਣ ਜਿਹੜਾ ਆਪਣੇ ਨਾਮ ਦੇ ਨਾਲ ਲਗਾਉ ਉਹ ਤਿਆ ਕੇ ਅਕਾਲ ਤਖਤ ਸਾਹਿਬ ਤੇ ਨਿਮਰਮ ਸੇਵ ਕੋਲੋਂ ਪੇਸ਼ ਹੋਣ ਦਾ ਜਿਹੜਾ ਉਹਨਾਂ ਨੇ ਮਨਛਾ ਦਿਖਾਇਆ ਤੇ ਫੈਸਲਾ ਲਿਆ ਇਹ ਫੈਸਲਾ ਆਪਣੇ ਆਪ ਦੇ ਵਿੱਚ ਬਹੁਤ ਅੱਛਾ ਫੈਸਲਾ ਸੋ ਮੈਨੂੰ ਲੱਗਦਾ ਕਿ ਇਸ ਗੱਲ ਦੇ ਨਾਲ ਸਾਰੀ ਸਮੁੱਚਾ ਇਹ ਆਪਣਾ ਭਾਈਚਾਰਾ ਉਹ ਪੂਰਨ ਰੂਪ ਵਿੱਚ ਸਹਿਮਤ ਹੁੰਦਾ ਦਿਖਾਈ ਦੇ ਰਿਹਾ ਜਿਹੜਾ ਕਿ ਆਉਣ ਵਾਲੇ ਸਮੇਂ ਲਈ ਇੱਕ ਚੰਗੇ ਸੰਕੇਤ ਹੈ ਅਕਾਲਪੁਰ ਸਾਹਿਬ ਕੀ ਫੈਸਲਾ ਕਰਦੇ ਨੇ ਉਹ ਕਿਸ ਤਰ੍ਹਾਂ ਦੀ ਉਹਨਾਂ ਨੂੰ ਸਜ਼ਾ ਲਾਉਂਦੇ ਨੇ ਇਹ ਧਾਰਮਿਕ ਸਜ਼ਾ ਜਿਹੜੀ ਆ ਉਹ ਆਉਣ ਵਾਲੇ ਦਿਨਾਂ ਵਿੱਚ ਇਸ ਗੱਲ ਦੀ ਪੁਸ਼ਟੀ ਹੋਏਗੀ ਪਰ ਸੁਖਵੀਰ ਸਿੰਘ ਬਾਦਲ ਦਾ ਇੱਕ ਨਮਾਣੀ ਸੇਵ ਕੋਲੋਂ ਕਿ ਇਹ ਸ਼ੂਨ ਦਾ ਜਿਹੜਾ ਲਿਆ ਫੈਸਲਾ ਪ੍ਰਧਾਨਗੀ ਤੋਂ ਆਪਣੇ ਆਪ ਨੂੰ ਗਾਹੇ ਕਰਕੇ ਬਲਵਿੰਦਰ ਸਿੰਘ ਭੋਤੜਾ ਨੂੰ ਕਾਰਜਕਾਰੀ ਪ੍ਰਧਾਨ ਬਣਾਉਣ ਦਾ ਫੈਸਲਾ ਉਸ ਦੀ ਅਸੀਂ ਪੂਰ ਜੋ ਸਲਾਘਾ ਕਰਦੇ ਹਾਂ